ਜਿੱਥੇ ਬੰਦਾ ਜੰਮਦਾ ਸੀਰੀ ਹੈ, ਟੱਕੀਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ।
ਅੱਜ ਯਾਨੀ ਕਿ 1 ਮਈ, ਜਿਸ ਨੂੰ ਸਾਰਾ ਸੰਸਾਰ ਮਜ਼ਦੂਰ ਦਿਵਸ ਵਜੋਂ ਮਨਾਉਂਦਾ ਹੈ। ਆਪਣੀ ਮਿਹਨਤ ਨਾਲ ਦੇਸ਼ ਦੀ ਤਕਦੀਰ ਸਵਾਰਨ ਵਾਲਾ, ਆਪਣੀ ਪਿੱਠ ਤੇ ਦੇਸ਼ ਦੀ ਤਰੱਕੀ ਢੋਣ ਵਾਲਾ ਮਜ਼ਦੂਰ ਦੇਸ਼ ਦੀ ਆਜ਼ਾਦੀ ਦਾ ਇੱਕ ਲੰਮਾ ਸਮਾਂ ਗੁਜ਼ਰ ਜਾਣ ਮਗਰੋਂ ਵੀ ਲੀਡਰਾਂ ਦੇ ਲਾਰਿਆਂ ਤੇ ਵਾਅਦਿਆਂ ਵਿੱਚ ਆਪਣਾ ਭਵਿੱਖ ਤਲਾਸ਼ ਰਿਹਾ ਹੈ। ਜਿੱਥੇ ਇੱਕ ਪਾਸੇ ਮਹਿੰਗਾਈ ਕਈ ਗੁਣਾਂਕਾਂ ਨੂੰ ਪਾਰ ਕਰ ਗਈ ਹੈ, ਉਸ ਦੇ ਮੁਕਾਬਲੇ ਮਜ਼ਦੂਰ ਨੂੰ ਮਿਲਣ ਵਾਲੀ ਉਸ ਦੀ ਮਜ਼ਦੂਰੀ ਦੀ ਰਫ਼ਤਾਰ ਬਹੁਤ ਹੌਲੀ ਹੈ, ਜਿਸ ਦੇ ਚਲਦਿਆਂ ਮਜ਼ਦੂਰ ਆਪਣੀਆਂ ਪਰੇਸ਼ਾਨੀਆਂ ਤੋਂ ਕਦੇ ਮੁਕਤ ਨਹੀਂ ਹੋ ਸਕਿਆ। ਅੱਜ ਮਜ਼ਦੂਰ ਦਿਵਸ ਹੈ, ਪਰ ਇਸ ਗੱਲ ਦਾ ਮਜ਼ਦੂਰਾਂ ਨੂੰ ਕੋਈ ਪਤਾ ਨਹੀਂ। ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਹੱਥ ਵਿੱਚੋਂ ਨਾ ਹਥੌੜੀ ਛੁੱਟੀ ਹੈ ਤੇ ਨਾ ਇੰਨੇ ਪੈਸੇ ਮਿਲੇ ਨੇ ਕਿ ਉਹ ਆਪਣੇ ਟੱਬਰ ਦਾ ਸਹੀ ਢੰਗ ਨਾਲ ਗੁਜ਼ਾਰਾ ਕਰ ਸਕਣ।
ਇੰਨਾ ਚਿਰ ਹੋ ਗਿਆ ਆਜ਼ਾਦ ਹੋਏ ਨੂੰ, ਸਾਡਾ ਤਾਂ ਕੁਛ ਨਹੀਂ ਸੁਣਿਆ ਸਰਕਾਰ ਨੇ। ਬਸ ਆਹੀ ਹੈ ਸਾਡਾ ਤਾਂ, ਆਹ ਹਥੌੜੀ ਨਹੀਂ ਗਈ ਹੱਥ ਚੋਂ। ਭੁੱਖੇ ਮਰਦੇ, ਹੋਰ ਕੀ ਕਰੀਏ ਹੁਣ? ਅੱਧੀ ਮਿੱਟੀ ਖਾਂਦੇ ਹਾਂ, ਅੱਧਾ ਭਾਈ ਆ ਅੰਨ ਪਾਣੀ ਬਣਾ ਕੇ ਖਾਂਦੇ ਹਾਂ, ਤਾਂ ਸਾਡਾ ਤਾਂ ਇਹੀ ਕੁਛ ਹੈਗਾ।
ਮਜ਼ਦੂਰ ਜਿੱਥੇ ਘੱਟ ਮਜ਼ਦੂਰੀ ਮਿਲਣ ਕਾਰਨ ਅੱਜ ਵੀ ਸਰਕਾਰਾਂ ਤੋਂ ਖਫਾ ਨੇ, ਸਰਕਾਰ ਅੱਗੇ ਦੁਹਾਈ ਲਗਾ ਰਹੇ ਨੇ ਕਿ ਮਜ਼ਦੂਰੀ ਵਧਾਈ ਜਾਵੇ, ਉੱਥੇ ਉਹਨਾਂ ਦਾ ਕਹਿਣਾ ਹੈ ਕਿ 100-150 ਨਾਲ ਤਾਂ ਰੋਜ਼ਾਨਾ ਦੀ ਰੋਟੀ ਦਾ ਖਰਚਾ ਨਹੀਂ ਪੂਰਾ ਹੁੰਦਾ, ਤਾਂ ਬਾਕੀ ਕਬੀਲਦਾਰੀ ਕਿੱਥੋਂ ਪੂਰੀ ਹੋਣੀ ਹੈ।
ਬਹੁਤ ਮੁਸ਼ਕਲ ਨਾਲ ਮਤਲਬ ਕਿ ਗੁਜ਼ਾਰਾ ਹੁੰਦਾ ਹੈ। ਜੇ ਸਰਕਾਰ ਸਮਝ ਮੌਕੇ ਦੀ ਹੋਵੇ ਤਾਂ ਸਾਡੀ ਮਤਲਬ ਦਿਹਾੜੀ ਹੋਰ ਵੀ ਵਧਾ ਕੇ ਦਿੱਤੀ ਜਾਵੇ ਸਾਨੂੰ। ਜਿਵੇਂ ਬੱਚੇ ਪੜ੍ਹਦੇ ਨੇ, ਪੜ੍ਹਾਈ ਨਹੀਂ ਅਸੀਂ ਸਹੀ ਢੰਗ ਨਾਲ ਕਰਾ ਸਕਦੇ, ਕੱਪੜਾ ਲੀੜਾ ਨਹੀਂ ਸਹੀ ਢੰਗ ਨਾਲ ਦੇ ਸਕਦੇ ਆਪਦੇ ਬੱਚਿਆਂ ਨੂੰ।
ਦਰਅਸਲ ਮਜ਼ਦੂਰਾਂ ਨੂੰ ਦਿਹਾੜੀ ਇੰਨੀ ਕੁ ਮਿਲਦੀ ਹੈ ਕਿ ਉਸ ਦੇ ਨਾਲ ਪਰਿਵਾਰ ਦੀ ਰੋਟੀ ਮੁਸ਼ਕਲ ਨਾਲ ਚੱਲਦੀ ਹੈ। ਫਿਰ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਲਈ ਆਰਥਿਕ ਤੌਰ ਤੇ ਧਨ ਕਿੱਥੋਂ ਲੈ ਕੇ ਆਵੇ? ਜੇਕਰ ਘਰ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਉਸ ਕੋਲ ਕਿਸੇ ਤਰ੍ਹਾਂ ਦਾ ਕੋਈ ਚਾਰਾ ਨਹੀਂ ਰਹਿੰਦਾ। ਬੱਚਿਆਂ ਦੀਆਂ ਵਿਆਹ ਸ਼ਾਦੀਆਂ ਤੇ ਕਬੀਲਦਾਰੀ ਦੇ ਖਰਚੇ ਉਹਨਾਂ ਨੂੰ ਨਿੱਜੀ ਸ਼ਾਹੂਕਾਰਾਂ ਦੇ ਕਰਜ਼ੇ ਹੇਠ ਦੱਬ ਦਿੰਦੇ ਨੇ।
ਮਹਿੰਗਾਈ ਇੰਨੀ ਵੱਧ ਗਈ ਹੈ ਜੀ ਕਿ ਸਾਡਾ ਦੋ ਟਾਈਮ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ ਜੀ।
ਜੇਕਰ ਸਾਡੇ ਘਰ ਕੋਈ ਬਿਮਾਰ ਸ਼ਮਾਰ ਹੋ ਜਾਏ ਤਾਂ ਸਾਨੂੰ ਇਹਦੇ ਨਾਲ ਦਵਾਈਆਂ ਲੈਣਾ ਬਹੁਤ ਮੁਸ਼ਕਿਲ ਹੋ ਜਾਂਦਾ।
ਸਰਕਾਰਾਂ ਤੋਂ ਸੰਘਰਸ਼ ਕਰਦੇ ਹੋਏ ਹਰ ਵਾਰ ਮਜ਼ਦੂਰਾਂ ਦੀਆਂ ਇਹੋ ਬੁਨਿਆਦੀ ਮੰਗਾਂ ਰਹਿੰਦੀਆਂ ਨੇ ਜੋ ਅੱਜ ਤੱਕ ਪੂਰੀਆਂ ਨਹੀਂ ਹੋ ਸਕੀਆਂ। ਖਾਸ ਤੌਰ ਤੇ ਗੈਰ ਸੰਗਠਿਤ ਮਜ਼ਦੂਰ ਵਰਗ ਦੀ ਹਾਲਤ ਦਿਨ ਬ ਦਿਨ ਬਦਤਰ ਹੁੰਦੀ ਜਾ ਰਹੀ ਹੈ। ਉਹਨੂੰ ਤਾਂ ਸੰਗਠਨ ਦਾ ਸਹਾਰਾ ਵੀ ਨਹੀਂ ਮਿਲ ਪਾਉਂਦਾ।
ਬੇਸ਼ੱਕ ਸਰਕਾਰਾਂ ਮਜ਼ਦੂਰਾਂ ਦੀ ਹਾਲਤ ਸੁਧਾਰਨ ਦੀਆਂ ਲੱਖ ਦਾਅਵੇ ਕਰਦੀਆਂ ਨੇ, ਪਰ ਆਜ਼ਾਦੀ ਦੇ 60 ਸਾਲਾਂ ਤੋਂ ਬਾਅਦ ਵੀ ਅੱਜ ਵੀ ਮਜ਼ਦੂਰ ਦੀ ਹਾਲਤ ਜਿਉਂ ਦੀ ਤਿਉਂ ਬਣੀ ਹੋਈ ਹੈ। ਪੂਰਾ ਦਿਨ ਮਿਹਨਤ ਕਰਨ ਤੋਂ ਬਾਅਦ, ਧੁੱਪ ਦੇ ਵਿੱਚ ਤਪਣ ਤੋਂ ਬਾਅਦ ਅੱਜ ਵੀ ਮਜ਼ਦੂਰ ਨੂੰ ਰੋਟੀ ਖਾਣੀ ਮੁਸ਼ਕਿਲ ਹੈ। ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ RN Kansal, PTC news, Sangrur.